ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਪਹਿਲੀ ਬੋਰੀ ਲੱਗੇ ਨੇ ਭਰਨ ਸਹੀ 8 ਵਜੇ ਤੇ ਪੈਪਸੀ ਦਾ ਮਾਲ ਜਾਂਦਾ ਹਲੇ। ਮੁਨਸ਼ੀ ਸਾਹਿਬ ਫੋਨ ਦੇਖ ਰਹੇ ਨੇ ਬੈਠੇ, ਬਾਕੀ ਬੰਦੇ ਚੱਲਦੇ ਨੇ। ਦੋ ਲਾਈਨਾਂ ਕੱਢਤੀਆਂ, ਕੰਮ ਕਰਤਾ ਸਟਾਰਟ। ਲੇਬਰਾਂ ਦੋਏ ਚੱਲਦੀਆਂ ਨੇ, ਦੂਸਰੀ ਲੇਬਰ ਉਹ ਪਰੇ ਚੱਲਦੀ ਆ। ਠੇਕੇਦਾਰ ਆਹ ਲੱਗਿਆ ਹੋਇਆ ਇੱਧਰ 2 ਕਿੱਲਿਆਂ ਦੇ ਵਿੱਚ, ਇਹ ਲੱਗੇ ਹੋਏ ਨੇ 4 ਕਿੱਲਿਆਂ ਦੇ ਵਿੱਚ। ਤੇ ਸਾਈਜ਼ ਤੁਹਾਡੇ ਸਾਹਮਣੇ ਆ ਆਲੂ ਦਾ। ਆਹ ਲਓ ਜੀ, ਪੂਰਾ ਘੈਂਟ ਹੈ। ਬਾਕੀ ਰੰਗ ਰੂਪ ਦੇਖ ਲਓ, ਬਹੁਤ ਸੋਹਣਾ ਬੀਜ ਆ। ਲਓ ਜੀ, ਓਕੇ ਆ ਰਿਪੋਰਟ ਪੂਰੀ। ਨਿਕਾਲ ਵੀ ਪੂਰਾ ਵਧੀਆ ਨਿਕਲਦਾ। ਦੇਖ ਲਓ, ਦਾਣਾ ਦਾਣਾ ਪਿਆ ਐਨ, ਨਾਲੇ ਮਸ਼ੀਨ ਕੌਲਗੜ੍ਹ ਵਾਲੀ ਚੱਲਦੀ ਆ ਸਵਰਾਜ ਮਗਰ। ਸਾਰੀਆਂ ਵੱਟਾਂ 'ਚ ਇਦਾਂ ਹੀ ਆ। ਲਓ, ਇੱਧਰ ਨੂੰ ਦਿਖੂ ਥੋੜਾ ਜਿਹਾ ਜ਼ਿਆਦੇ। ਦੂਸਰੇ ਖੇਤ ਦੀ ਰੌਣਕ ਕਰੋ ਚੈੱਕ। ਜੀ, ਪਹੁੰਚ ਗਏ ਜੀ ਸਹੌਲੀ ਤੇ ਬਿਜਾਈ ਆਪਾਂ ਨੇ ਮੱਕੀ ਦੀ ਕਰਤੀ, ਜਿਹੜੇ ਪਲਾਟ ਰਹਿੰਦੇ ਸੀ, ਇਹ ਕਰਤੀ ਜੀ 1890, 1890 ਦੀ ਬਿਜਾਈ ਕਰਤੀ। ਆਪਾਂ ਗਏ ਵੇ ਤੇ ਵਿਆਹ, ਇਸ ਕਰਕੇ ਤੁਹਾਨੂੰ ਬਿਜਾਈ ਨਹੀਂ ਦਿਖਾਈ। 3-4 ਦਿਨ ਵਿਆਹ 'ਚ ਸੀਗਾ ਕੰਮ ਤੇ ਆ ਨਹੀਂ ਹੋਇਆ। ਅੱਜ ਆਏ ਆ ਆਪਾਂ ਪਾਣੀ ਲਾਉਣ, ਹੁਣ ਲਾਈਟ ਆਈ ਵੀ ਆ ਤੇ ਪਾਣੀ ਲਾਉਣ ਲੱਗਦੇ ਆ। ਨਾਲ ਹੁੰਦਾ ਕਰਾਂਗੇ ਸੈਟਿੰਗ ਜੋ ਵੀ ਰਹਿੰਦੀ ਆ ਮਾੜੀ ਮੋਟੀ, ਤੇ ਚਲਾਉਣੇ ਆ ਕੰਮ ਕਾਰ। ਲਓ ਜੀ, ਇਹਦੀ ਕਰੀ ਆ ਜੀ ਆਪਾਂ ਬਿਜਾਈ 1890 ਦੀ। ਚੱਲਦਾ ਨਾਲੋਂ ਨਾਲ ਮੱਕੀ ਭਰਾਈ ਦਾ ਕੰਮ। ਬਾਕੀ ਬੰਦੇ ਪਿੰਡ ਤੇ ਮੁਕੇਸ਼ ਬਾਈ ਉਰੇ ਆ, ਉਹ ਲੱਗਿਆ ਕੋਠੇ ਕੋਲ ਖੂੰਜੇ ਖਾਂਜੇ ਬਣਾਉਣ, ਆਹ ਦੇਖੋ। ਤੇ ਆਪਾਂ ਨੇ ਆਪਣੀ ਚਾਲ ਕਰ ਲਈ ਸਿੱਧੀ। ਚੱਲਦਾ ਪਾਣੀ ਮੱਕੀ ਨੂੰ 1890 ਨੂੰ, ਜਿਹੜੀ ਪਰਸੋਂ ਬਿਜਾਈ ਕੀਤੀ ਆ। ਪਹਿਲੀ ਭਰ ਗਈ ਸਾਰੀ ਉਹ।
ਆਹ ਪਾਸਾ ਤਾਂ ਭਰ ਗਿਆ ਪਲਾਟ ਤੇ ਮੁਕੇਸ਼ ਦਾ ਵੀ ਸਰੇ ਵਾਲੇ ਨੂੰ ਚੱਲਦਾ ਉੱਧਰ। ਆਪਣੀ ਰਹਿੰਦੀ ਆ ਲਾਈਨ। ਇੱਕ ਵਾਰੀ ਰਹਿ ਗਈ, ਉਹ ਤੋਂ ਬਾਅਦ ਅਗਲੇ ਖਾਲ ਨੂੰ ਛੱਡਾਂਗੇ, ਪਰਲੇ ਨੂੰ। ਆਪਾਂ ਚਲਾਤਾ ਜੀ ਦੂਸਰੇ ਖਾਲ ਨੂੰ ਪਾਣੀ। ਦੇਖਦੇ ਆਂ ਇਹ ਪਲਾਟ ਸਿਰੇ ਲੱਗਦਾ ਹੈ ਜਾਂ ਰਹਿੰਦਾ ਹੈ। ਆਹ 4 ਕਿੱਲਿਆਂ ਦੇ ਵਿੱਚ ਆਪਣੇ ਪਾਏ ਹੋਏ ਨੇ ਦੋ ਖਾਲ, ਇਹ ਵੀ 4 ਕਿੱਲਿਆਂ ਦਾ ਪਟਾ। ਉਹ ਸਾਹਮਣੇ ਦੇਖੋ ਕਿੱਥੇ ਤੱਕ। ਆਹ ਲਓ, ਇੱਕ ਆਹ ਭਰ ਕੇ ਆਇਆ, ਦੂਸਰੇ ਨੂੰ ਆ ਪੈਂਦਾ। ਤੇ ਆਹ ਪਟਾ ਵੀ ਆਪਣਾ 4 ਕਿੱਲਿਆਂ ਦਾ, ਤੇ ਇਹਦੇ 'ਚ ਵੀ ਦੋਏ ਖਾਲ ਨੇ ਮਿੱਤਰੋ। ਬਚੀ ਆਹ ਖੜਾ ਸਾਹਮਣੇ, ਆਹ ਖਾਲ ਹੈ। ਉੱਥੇ ਆਪਾਂ ਨੱਕਾ ਲਾਤਾ ਪਹਿਲਾਂ ਹੀ ਵੀ ਯਾਰ ਉਧਰੋਂ ਭਰ ਜੂ, ਬਚੀ ਆ ਕੇ ਖੋਲ ਲੂਗਾ। ਲਾਣੇਦਾਰ ਦੀ ਆ ਚਲਾਈ ਵੀ ਇੱਧਰ ਮੋਟਰ। ਤਿੰਨ ਜਾਣੇ ਲਾ ਰਹੇ ਆ ਪਾਣੀ। ਇੱਕ ਰਹਿ ਗਈ ਤੰਦੀ, ਤੀਜੀ ਤੰਦੀ ਨੂੰ ਪੈਂਦਾ। ਤੇ ਸ਼ਾਮਾਂ ਹੋ ਗਈਆਂ, 6 ਵੱਜ ਕੇ 1 ਮਿੰਟ ਹੋ ਗਿਆ ਤੇ ਚੱਲਦੀ ਆ ਮੋਟਰ ਹਲੇ। ਦੇਖਦੇ ਆ ਕਿੰਨਾ ਟਾਈਮ ਚੱਲਦੀ ਆ, ਭਰਦੀ ਆ ਜਾਂ ਭੱਜਦੀ ਆ, ਕੀ ਪਤਾ, ਲਾਈਟ ਦਾ ਕੋਈ ਇਤਬਾਰ ਨਹੀਂ। ਭਰ ਜਵੇ ਤਾਂ ਵਧੀਆ ਗੱਲ ਆ ਪਲਾਟ। ਮੌਸਮ ਹੋ ਗਿਆ ਖਰਾਬ ਜੀ, ਮੀਂਹ ਲੱਗ ਗਿਆ ਪੈਣ, ਕਣੀਆਂ ਦੇਖੋ। ਤੇ ਮਾਲ ਸਾਰਾ ਗੋਲੀ ਵਾਲਾ ਪਲਾਟ 'ਚ ਪਿਆ ਤੇ ਟਾਈਮ ਦਿੱਤਾ ਨਹੀਂ ਪਰਮਾਤਮਾ ਨੇ, ਕਣੀਆਂ ਲੱਗ ਗਈਆਂ ਪੈਣ। ਆਹ ਦੇਖੋ ਇੱਧਰ ਵੀ ਪਿਆ ਸਾਰਾ। ਆਹ ਲਓ ਜੀ, ਕਰੋ ਚੈੱਕ। ਰਾਤ ਚੱਕ ਲੈਂਦੇ ਮਾਲ, ਇਹ ਚੱਕਿਆ ਕਾਹਤੇ ਨਹੀਂ? ਹੈਂ? ਦੋਏ ਠੇਕੇਦਾਰ ਨੇ ਜੀ, ਇੱਕ ਮੁਨਸ਼ੀ ਆ ਤੇ ਇੱਕ ਠੇਕੇਦਾਰ ਆ। ਦੇਖੋ, ਲੇਟ ਹੋ ਗਏ, ਬੇਸ਼ੱਕ ਦੀ ਹੋ ਗਏ, ਤੁਹਾਨੂੰ ਪਤਾ ਨਹੀਂ।
ਨਹੀਂ।
ਹੁਣ ਮੈਂ ਬਾਈ ਚਾਂਸ ਹੁਣ ਮੀਂਹ ਫੁੱਲ ਪੈ ਜਵੇ ਤਾਂ ਚੱਕ ਕੇ ਬਾਹਰ ਕੱਢਣਾ ਪੈਣਾ। ਦੇਖੋ ਕਿੱਡਾ ਜਗਰਾਤਾ ਹੈ। ਸਾਰਾ ਮੂਰੀ ਪੇ ਕਹਿੰਦੇ ਹੁੰਦੇ ਹੋ, ਕੀ ਕਹਿੰਦੇ ਹੁੰਦੇ ਹੋ ਮੂਰੀ ਤੁਸੀਂ?
ਹਾਂ, ਹਾਂ।
ਢੂਹੀ ਤੇ ਚੱਕ ਕੇ ਕੱਢਣਾ ਪੈਣਾ।
ਸਾਰਾ ਸਿਰ ਪਰ ਚੱਕਣਾ।
ਹਾਂ, ਜੇ ਟਾਈਮ ਨਾਲ ਚੱਕ ਲੈਂਦੇ, ਟਰਾਲੀ ਵਿੱਚ ਆ ਜਾਂਦੀ।
ਆਹੋ,
ਹਾਂ, ਪਾਈ ਫਿਰਦਾ ਸੜਕ ਵਾਲਿਆਂ ਦਾ ਕੋਟ ਤੂੰ।
ਟਰਾਲੀ ਲਿਆਓ ਫਿਰ, ਟਰਾਲੀ।
ਟਰਾਲੀ ਕਿੱਥੋਂ ਲਿਆਈਏ?
ਲੈ, ਖਾਲੀ ਨਹੀਂ ਹੋਇਆ ਟਰਾਲੀ?
ਟਰਾਲੀ ਖਾਲੀ ਨਹੀਂ ਹੋਇਆ, ਸਭ ਭਰੀਆਂ ਪਈਆਂ ਨੇ।
ਆਲੂ ਦੇਖੋ ਕਿਵੇਂ ਚਮਕਦਾ, ਬੜਾ ਸੋਹਣਾ ਆਲੂ ਆ, ਰੰਗ ਦੇਖੋ, ਆਹਾ ਹਾ ਹਾ ਹਾ। ਜੀ ਪਹੁੰਚ ਗਏ ਜੀ ਦੂਸਰੇ ਦਿਨ ਸਹੌਲੀ ਆਪਾਂ, ਤੇ ਬੱਦਲਵਾਈ ਹੈਗੀ ਆ ਮਾੜੀ ਮੋਟੀ, ਪਿੰਡ ਤਾਂ ਪੂਰੀ ਤੀ। ਤੇ ਉਰੇ ਦੇਖੋ ਸੂਰਜ ਮਾੜਾ ਮੋਟਾ ਜਿਹਾ ਚਮਕਾਰਾ ਮਾਰਦਾ, ਤੇ ਕਣੀਆਂ ਤੋਂ ਬਚਾਓ ਆ। ਪਿੰਡ ਤਾਂ ਪੈ ਗਿਆ ਜੀ ਮੀਂਹ ਮਾੜਾ ਜਿਹਾ, ਕੋਈ ਬਹੁਤਾ ਨਹੀਂ, ਜਾਣੀ ਕਰ ਗਿਆ ਸਿਗੜਾ ਜਿਹਾ। ਤੇ ਜਿਹੜੇ ਰਹਿੰਦੇ ਨੇ ਕਿਆਰੇ ਭਰਦੇ ਆ ਉਰੇ। ਕੱਲ੍ਹ ਵਾਲੀ ਨੂੰ ਫੁੱਲ ਫੁੱਲ ਸਿੱਲ ਆ ਸਾਰੇ ਪਲਾਟ ਨੂੰ, ਐਨ ਓਕੇ ਦੀ ਰਿਪੋਰਟ ਹੋ ਗਿਆ, ਜਿੱਥੇ ਤੱਕ ਦਾਣਾ ਐਨ ਗਿੱਲਾ ਪੂਰਾ। ਆਹ ਪਾਸਾ ਰਹਿੰਦਾ ਤੇ ਇੱਕ ਖਾਲ ਹੋਰ ਰਹਿੰਦਾ ਇਹਦਾ, ਮੋਟਰ ਚਲਾ ਲਈ ਤੀ। ਜਾ ਰਹੇ ਆ, ਦੇਖਦੇ ਆ ਨੱਕਾ ਆਪਾਂ ਕਰਕੇ ਦੇ ਗਾਹਾਂ ਵਾਲੇ ਕਿਆਰੇ ਨੂੰ। ਬਾਕੀ ਇਹਦੇ ਰਾਹੀਂ ਸਿਰਾ ਭਰਾਂਗੇ ਸਾਰਾ, ਕੋਈ ਆਪਾਂ ਤੰਦੀ ਛੋਟੀ ਮੋਟੀ ਨਹੀਂ ਕਰਦੇ ਹੁੰਦੇ, ਪੂਰੇ ਦਾ ਪੂਰਾ ਸਿਰਾ ਦਿਖਾਉਂਦੇ ਆ ਤੁਹਾਨੂੰ, ਉਹ ਵੀ ਸਾਰਾ ਹੀ ਭਰ ਦੇਣਾ ਆਪਾਂ ਨੇ ਇਹੀ ਇਹਦੇ ਰਾਹੀਂ। ਕਣਕ ਨੂੰ ਵੀ ਚੱਲਦੀ ਆ ਮੋਟਰ। ਆਹ ਸਾਈਡ ਸਾਰੀ ਉਹ ਸੂਰਾਂ ਨੇ ਫੋਲਤੀ ਆ, ਦੇਖੋ ਆਹ ਦੇ, ਆਹ ਸਾਰਾ ਹੀ ਕਾਰਨਾਮਾ ਕਰਤਾ, ਦਾਣੇ ਕੱਢ ਕੇ ਪਤਾ ਨਹੀਂ ਖਾ ਗਏ, ਕੀ ਗੱਲਬਾਤ ਆ। ਤੇ ਸਿਰੇ ਤੱਕੇ ਸਮਝ ਲਓ ਵੀ ਤੁਸੀਂ ਫੋਲਿਆ ਪਿਆ ਜਿੰਨਾ ਗਿੱਲਾ ਕਰਿਆ ਹੋਇਆ ਸੀ। ਤੇ ਇਧਰੋਂ ਇਹ ਫੋਲਿਆ ਪਿਆ, ਹਲੇ ਇਹਨੂੰ ਪਾਣੀ ਲਾਉਣ ਤੋਂ ਰਹਿੰਦਾ ਇਹਨੂੰ। ਇੱਕ ਵੀ ਵੱਟ ਨਹੀਂ ਸਹੀ, ਦੇਖੋ ਸਾਰੀਆਂ ਖਿਲਾਰੀਆਂ ਪਈਆਂ ਨੇ। ਰਾਤ ਇਹ ਕਾਰਨਾਮਾ ਵੀ ਕਰ ਗਏ ਉਰੇ ਆ ਕੇ। ਇਹ ਨੇ ਕੁਦਰਤ ਦੇ ਰੰਗ, ਕਰੋ ਚੈੱਕ। ਬਹੁਤ ਨਜਾਇਜ਼ ਅੱਗ ਲਾਈ ਪਈ ਆ, ਬਹੁਤ ਗਰਮੀ, ਮੱਥਾ ਭਿੱਜਿਆ ਪਿਆ ਸਮਝ ਲਓ ਵੀ ਇੰਨੀ ਗਰਮੀ ਆ ਰਹੀ ਆ ਇਸ ਟਾਈਮ। ਕਰੋ ਚੈੱਕ। ਅਗਲੇ ਖਾਲ ਨੂੰ ਆਪਾਂ ਪਾਣੀ ਛੱਡ ਲਿਆ ਤੇ ਰਾਜੂ ਆਇਆ ਅੱਜ, ਨਵਾਂ ਬੰਦਾ, ਇਹ ਅੱਗੇ ਵੀ ਆਉਂਦਾ, ਪਹਿਲਾਂ ਤੀਗਾ ਉਰੇ ਤਾਂ ਪਹਿਲੀ ਵਾਰ ਆਇਆ ਅੱਜ ਇਹ। ਤੇ ਖਾਲ ਲੱਗੇ ਹੋਏ ਨੇ ਉਧਰ ਬਣਾਉਣ ਪਰਲੀ ਸਾਈਡ। ਬਾਕੀ ਆ ਖਾਲ ਨੂੰ ਪੈਂਦਾ ਪਾਣੀ, ਆਹੀ ਰਹਿੰਦਾ ਲਾਸਟ ਇੱਧਰੋਂ ਇਹ ਮੋਟਰ ਦਾ। ਰਾਜੂ ਨੇ ਲਾਉਣ ਲੱਗ ਗਿਆ ਇਹਨੂੰ ਪਾਣੀ, ਆ ਪਰਲੇ ਪਲਾਟ ਨੂੰ 2 ਕਿੱਲਿਆਂ ਨੂੰ। ਤੇ ਆਪਾਂ ਨੇ ਇਹਦਾ ਸਿਰਾ ਮੋੜ ਲਿਆ, ਖਿੱਚ ਲਿਆ ਕੰਮ, ਲਾਤਾ ਲਵੇ। ਮੂਹਰਲੇ ਪਾਸੇ ਤੇ ਦੋ ਤੰਦੀਆਂ ਰਹਿ ਗਈਆਂ, ਨਿਬੜ ਗਿਆ ਇਹਦਾ ਕੰਮ ਤਾਂ। ਤੇ ਰਾਜੂ ਨੇ ਇਹਨੂੰ ਛੱਡਿਆ ਹੋਇਆ। ਆਹ ਮੋਟਰ ਦਾ ਆਉਂਦਾ ਇੱਧਰਲੀ ਦਾ, ਨਵੇਂ ਬੋਰ ਦਾ।
ਖਾਲ ਬਣਾ ਲਿਆ ਤੀ ਟਾਈਮ ਦੀ ਟਾਈਮ ਤੇ, ਖਾਲ ਨਾਲ ਹੁੰਦੇ ਕਰਤਾ ਚਾਲੂ। ਗਰਮੀ ਬਹੁਤ ਏ, ਕੋਟੀ ਵੀ ਲਾਹਤੀ। ਬਹੁਤ ਜ਼ਿਆਦੇ। ਪਹਿਲਾਂ ਸਵੇਰੇ ਸਾਝਰੇ ਬੱਦਲ ਤੀ ਬਹੁਤ, ਤੇ ਹੁਣ ਉਨੀ ਓ ਅੱਗ ਪੈ ਰਹੀ ਆ ਬਹੁਤ ਜ਼ਿਆਦੇ। ਖੜ੍ਹ ਨਹੀਂ ਹੁੰਦਾ, ਇੰਨਾ ਗਰਮ ਹੈ ਮੌਸਮ। ਨਿਬੜ ਗਿਆ ਜੀ ਪਿੰਡ ਖੇਤ। ਠੇਕੇਦਾਰ ਵਾਲਾ ਵੀ ਉੱਪਰਲਾ ਤਾਂ ਨਿਬੇੜਤਾ ਸੀ ਅੱਜ ਉਹਨਾਂ ਨੇ ਸਾਝਰੇ ਹੀ, ਤੇ ਕਰਤੀ ਚੁਗਾਈ ਚੁਗੂਈ, ਇਹ ਕਰਨ ਲੱਗੇ ਨੇ ਲੋਡ, ਟਰਾਲੀ ਆ ਗਈ। ਆਪਾਂ ਆ ਗਏ ਤੇ 4, 4:30, 5 ਕੁ ਵਜੇ ਦੇ ਏੜ ਗੇੜ, ਤੇ ਰੋਟੀ ਲੈ ਕੇ ਜਾਣੀ ਆ ਉੱਥੇ ਦੁਬਾਰੇ। ਦਿਖਾਇਆ ਤੁਹਾਨੂੰ ਉਹ ਜਿਹੜੇ ਗਿੱਲੇ ਨੇ ਪਲਾਟ, ਉਹਨਾਂ ਨੂੰ ਸੂਰ ਪੱਟਣ ਲੱਗ ਗਏ, ਰਾਤ ਨੂੰ ਰਾਖੀ ਰੱਖਣੀ ਪੈਣੀ ਆ। ਦੋ ਬੰਦੇ ਉੱਥੇ ਰਹਿਣਗੇ, ਉਹਨਾਂ ਦੀ ਰੋਟੀ ਲੈ ਕੇ ਚੱਲਦੇ ਆ, ਨਾਲੇ ਕੱਪੜੇ ਕੁੱਪੜੇ ਜੋ ਵੀ ਕੁਛ ਹੈਗਾ ਲੈ ਕੇ ਚੱਲਦੇ ਆ। ਠੇਕੇਦਾਰ ਲੱਗਿਆ ਲੋਡ ਕਰਨ। ਉਹ ਕਿੰਨੀ ਬੋਰੀ ਆ ਤੇਰੀ? ਮੋਟੀ ਜੀ 200 ਭਰ ਜੂ ਟਰਾਲੀ। ਸੁਪਰ 3630 ਫੋਰ ਵੀਲ, ਬਾਹਰ ਸਲਾਂਸਰ ਵਾਲਾ।